ਸਾਲ ਬੀਤ ਚੁੱਕੇ ਨੇ, ਕਿਸੇ ਦਾ 80, ਮੇਰੇ 80 ਬੀਤ ਗਏ। ਇੰਨਾ ਅੰਦਰ ਭੈ ਪਿਆ ਹੋਵੇ, ਕਿਸੇ ਕੰਮ ਲਈ ਆਏ ਤਾਂ ਕਰਿਆ ਕੱਖ ਵੀ ਨਹੀਂ ਹੈ, ਐਵੇਂ ਹੀ ਗਵਾ ਦੇਣਾ ਪੈ ਗਿਆ। ਤਾਂ ਕੰਮ ਹੈ ਸੰਸਾਰ ਦੇ ਸਾਰੇ ਕਰੋ, ਗ੍ਰਸਤ ਦੇ ਜਿੰਨੇ ਜ਼ਿੰਮੇਵਾਰੀਆਂ ਪੂਰੀਆਂ ਕਰੋ। ਸਭ ਸੰਸਾਰ ਦੇ ਵਿੱਚ ਕੋਈ ਉਂਗਲ ਨਾ ਕਰਦਾ, ਤੁਹਾਡੀ ਜ਼ਿੰਮੇਵਾਰੀ ਦੇ ਵੱਲ ਹੈ, ਆਪਣਾ ਠੀਕ 100% ਠੀਕ ਹੋਵੇ। ਪਰ ਵਿੱਚੋਂ ਟਾਈਮ ਤਾਂ ਸਭ ਨੂੰ ਮਿਲਦਾ ਹੈ, ਅੱਗੇ ਜਾ ਕੇ ਕਿਹੜਾ ਤੁਸੀਂ ਜਵਾਬ ਦਿਓਗੇ ਵੀ ਟਾਈਮ ਨਹੀਂ ਮਿਲਿਆ? ਕਦੇ ਹੋ ਸਕਦੀ ਹੈ ਗੱਲ? ਗੱਪਾਂ ਗੁੱਪਾਂ ਲੰਘਾਉਣਾ, ਇੱਧਰ ਬੈਠ ਕੇ, ਉੱਥੇ ਬੈਠ ਕੇ ਗੱਪਾਂ 'ਚ, ਕਿਉਂਕਿ ਕਦਰ ਨਹੀਂ ਟਾਈਮ ਦੀ, ਸਮੇਂ ਦੀ ਕਦਰ ਨਹੀਂ ਕੀਤੀ ਹੈ। ਇੰਨਾ ਕਦਰ ਇਹ ਸਮਾਂ ਜੇ ਕੋਈ ਕਦਰ ਕਰੇ, ਜਿੰਨਾ ਮਰਜ਼ੀ ਲਾਭ ਉਠਾ ਲਵੇ। ਮਨੁੱਖ ਜਨਮ 'ਚ ਆ ਕੇ ਅਗਰ ਕੋਈ ਚਾਹੇ ਮੈਂ ਸਵਰਗ ਦਾ ਰਾਜਾ ਬਣ ਜਾਵਾਂ, ਇੰਦਰ ਬਣ ਜਾਏਗਾ। ਅਗਰ ਚਾਹੇ ਮੈਂ ਰੱਬ ਬਣ ਜਾਵਾਂ, ਉਹ ਵੀ ਬਣ ਜਾਏਗਾ। ਨਰਕਾਂ ਤਾਂ ਨਹੀਂ ਕਰਨਾ ਹੀ ਹੈ ਫਿਰ। ਰੱਬ ਤਾਂ ਅੰਦਰ ਹੈ ਹੀ, ਵਿੱਚੋਂ ਆਪਣੇ ਆਪ ਨੂੰ ਗਵਾਉਣਾ। ਰੱਬ ਨੇ ਕੀ ਕਰਨਾ? ਆਪਣੇ ਆਪ ਨੂੰ ਗਵਾ ਦੇਣਾ। ਰੱਬ ਤਾਂ ਸਾਰੇ ਵਿਆਪਕ ਹੈ, ਬਿਰਾਜਮਾਨ ਹੈ, ਘਟ ਘਟ ਮੇ ਹਰਿ ਜੂ ਵਸੈ। ਆਪਣਾ ਆਪ ਗਵਾਉਣਾ ਹੈ। ਫਿਰ ਜਿਹੜਾ ਪਰਿਵਾਰ ਦਾ ਸ਼ੌਕ ਲੱਗਿਆ, ਉਹ ਆਪਣੇ ਆਪ ਨੂੰ ਗਵਾਉਣ ਤੇ ਲੱਗੇ ਨੇ। ਅਸੀਂ ਗਵਾਉਣ ਤੇ ਨਹੀਂ ਲੱਗੇ, ਸੰਸਾਰ ਦੇ ਸੁੱਖ ਭੋਗਦੇ ਹਾਂ। ਤਾਂ ਕਬੀਰ ਦਾ ਇੱਕ ਸ਼ਬਦ ਆਉਂਦਾ ਹੈ, ਕਬੀਰ ਗ੍ਰਹਿ ਕਰਨਾ ਤਾਂ ਧਰਮ ਕਰ, ਨਹੀਂ ਤਾਂ ਕਰ ਬੈਰਾਗ। ਕਹਿੰਦੇ ਜੇ ਤੂੰ ਗ੍ਰਸਤ ਦੇ ਸੁੱਖ ਭੋਗਣਾ ਚਾਹੁੰਦਾ ਤਾਂ ਧਰਮ ਵੀ ਕਮਾ ਨਾਲ। ਧਰਮ ਦਾ ਅਰਥ ਹੈ ਦਇਆ। ਜਿੰਨੀ ਤੇਰੇ ਪੁੱਤਰ ਨੂੰ ਲੋੜ ਆ, ਉਨੀ ਦੂਜੇ ਪੁੱਤਰ ਨੂੰ ਵੀ ਲੋੜ ਹੈ, ਕਿਸੇ ਹੋਰ ਦੁਖੀ ਦੀ ਮਦਦ ਕਰੇ। ਗ੍ਰਹਿ ਕਰਨਾ ਤਾਂ ਧਰਮ ਕਰ, ਨਹੀਂ ਤਾਂ ਕਰ। ਨਹੀਂ ਜੇ ਬਰੀ ਹੋਣਾ ਚਾਹੁੰਦਾ ਤਮਾਮ ਦੁੱਖਾਂ ਤੋਂ, ਤਾਂ ਫਿਰ ਬੈਰਾਗ ਧਾਰਨ ਕਰ। ਸੰਸਾਰ ਸਭ ਕੂੜ, ਰਾਜਾ ਕੂੜ, ਪਰਜਾ ਕੂੜ, ਸਭ ਸੰਸਾਰ ਫਿਰ ਇਹ ਰੱਖ ਤੂੰ। ਤੇ ਅਸੀਂ ਕਿਤੇ ਵੀ ਨਹੀਂ ਖੜੇ ਹਾਂ, ਵਿਚਾਲੇ ਜਿਹੇ ਲੰਘ ਗਏ, ਕੱਖ ਨਾ ਖੱਟਿਆ ਖੁੱਟਿਆ, ਕੀ ਹੋਇਆ? ਕਰੀ ਵੀ ਜਾਣਾ ਕੰਮ। ਮੈਂ ਤੁਹਾਨੂੰ ਕਿਹਨੂੰ ਮੈਂ ਕਹਿਣਾ ਕੰਮ ਛੱਡੋ? ਮੈਂ ਕਹਿਣਾ ਕੰਮ ਆਪਣੇ ਇੰਨੇ ਕਰੋ, ਜਾਣਾ ਸਭ ਨੇ ਸੰਸਾਰ ਤੋਂ, ਪਿੱਛੋਂ ਰੋਣ ਲੋਕ ਵੀ ਰੋਣ ਵੀ ਇੱਥੇ ਕੋਈ ਬੰਦਾ ਕੰਮ ਕਰਨ ਵਾਲਾ ਇੱਦਾਂ ਦਾ ਭਲਾ ਬੰਦਾ ਆਇਆ ਸੀ। ਕੰਮ ਤੁਹਾਡੇ ਇੰਨੇ ਵਧੀਆ ਹੋਣ ਤੇ ਵਿੱਚੋਂ ਟਾਈਮ ਕੱਢ ਕੇ ਜਿਸ ਕੰਮ ਲਈ ਆਇਆ, ਜਿਹਨੇ ਭੇਜਿਆ ਉਹਨੂੰ ਤਾਂ ਯਾਦ ਕਰਨਾ ਹੈ। ਦਿੱਤੀਆਂ ਵਸਤੂਆਂ ਨਾਲ ਤਾਂ ਪਿਆਰ ਪੈ ਗਿਆ, ਦੇਣ ਵਾਲੇ ਨੂੰ ਭੁੱਲ ਗਏ। ਫਿਰ ਅੱਗੇ ਜਾ ਕੇ ਜਵਾਬ ਕੀ ਦੇਵਾਂਗੇ? ਦੇਣ ਵਾਲੇ ਵੀ ਯਾਦ ਰੱਖਣਾ, ਜਿਹਨੇ ਸਰੀਰ ਦਿੱਤਾ, ਪੁੱਤਰ ਧੀਆਂ ਦਿੱਤੀਆਂ, ਸਵਾਸ ਦਿੰਦਾ ਰੋਜ਼ ਦੇ, ਸੁੱਖ ਦਿੱਤੇ ਨੇ। ਔਰ ਬਹੁਤ ਘੱਟ ਕੰਮ ਕਰਕੇ ਆ ਜਿਹੜੇ ਮਜ਼ਦੂਰ ਨੇ ਵਿਚਾਰੇ, ਉਹਨਾਂ ਕੋਲ ਰੋਟੀ ਨਹੀਂ ਜੁੜਦੀ ਹੈ, ਝੁੱਗੀਆਂ 'ਚ ਬੈਠੇ ਨੇ, ਦਿਨ ਰਾਤ ਕੰਮ ਕਰਕੇ ਬੈਠੇ ਝੁੱਗੀਆਂ 'ਚ ਨੇ ਉਹ। ਤੇ ਸਾਨੂੰ ਤਾਂ ਰੱਬ ਨੇ ਮਹਿਲ ਦਿੱਤੇ ਨੇ ਬੈਠਣ ਲਈ, ਸੌਣ ਲਈ, ਆਰਾਮ ਕਰਨ ਲਈ, ਕੰਮ ਵੀ ਥੋੜ੍ਹੇ ਬਹੁਤੇ, ਨਾਲੇ ਰੋਟੀ ਚੰਗੀ ਵਧੀਆ ਮਿਲਦੀ ਹੈ। ਅਸੀਂ ਤਾਂ ਜਿੰਨਾ ਸ਼ੁਕਰਾਨਾ ਕਰੀਏ ਉਨਾ ਥੋੜ੍ਹਾ ਹੈ। ਨਹੀਂ ਨਹੀਂ, ਸ਼ੌਕ ਨਹੀਂ ਲੱਗਿਆ, ਬਾਣੀਏ ਨਹੀਂ ਬਣੇ। ਨਹੀਂ, ਮਨੁੱਖ ਜਨਮ ਤਾਂ ਬਾਣੀਆ ਬਣਨ ਲਈ ਸੀਗਾ, ਖੱਟੀ ਕਰਨ ਲਈ।
ਅਸੀਂ ਧੰਦਾਲਾਂ 'ਚ ਫਸ ਗਏ, ਕੰਮਾਂ ਕਾਰਾਂ 'ਚ। ਕਈਆਂ ਦੀ ਹਾਲਤ ਮਾਲੀ ਮਾੜੀ ਆ ਵਿਚਾਰਿਆਂ ਦੀ, ਦਿਨ ਰਾਤ ਕੰਮ ਕਰਕੇ ਵੀ ਰੋਟੀ ਨਹੀਂ ਜੁੜਦੀ ਹੈ। ਪਾਟੇ ਕੱਪੜੇ, ਝੁੱਗੀ 'ਚ ਸੌਣਾ ਜਾ ਕੇ। ਤੇ ਅਸੀਂ ਇਹ ਕਿਵੇਂ ਕਹਾਂਗੇ ਧਰਮਰਾਜ ਕੋਲੇ ਜਾ ਕੇ ਮੈਨੂੰ ਟਾਈਮ ਨਹੀਂ ਮਿਲਿਆ ਹੈ। ਚੰਗੇ ਪਹਿਨਦੇ ਆ, ਚੰਗਾ ਖਾਂਦੇ ਆ, ਚੰਗੀਆਂ ਕੋਠੀਆਂ ਮਕਾਨ ਰਹਿਣ ਲਈ ਮਿਲੇ ਹੋਏ ਨੇ, ਚੰਗਾ ਵਕਤ ਹੈ ਕੋਲੇ। 24 ਘੰਟੇ ਦੇ 2 ਘੰਟੇ ਵੀ ਕੰਮ ਕਰ ਲਈਏ ਤਾਂ 22 ਘੰਟੇ ਵਿਹਲੇ ਹਾਂ ਅਸੀਂ, ਕਿਉਂਕਿ ਰੱਬ ਨੇ ਸਿਸਟਮ ਐਵੇਂ ਦਾ ਬਣਾਇਆ, ਤੇਰੀ ਕੋਈ ਕਮਾਈ ਹੈ ਸੀ। ਹੁਣ ਉਹਦਾ ਕੀ ਲਾਭ ਉਠਾਇਆ ਫਿਰ? ਅਸੀਂ ਤਾਂ ਜਿੰਨਾ ਸ਼ੁਕਰਾਨਾ ਕਰਦੇ ਉਨਾ ਥੋੜ੍ਹਾ ਸੀ। ਸ਼ੁਕਰਾਨਾ ਜੀਭ ਨਾਲ ਨਹੀਂ, thank you thank you ਕਰਤਾ, ਐਕਸ਼ਨ ਕਰਨ। ਕਿਸੇ ਨੇ ਕੰਮ ਕਰਤਾ, thank you thank you, ਉਹਨੂੰ ਕਰਨ ਨੂੰ ਲੋੜ ਪੈ ਗਈ, ਹੁਣ ਤੇਰਾ thank you ਦੇਖੀ। ਕਹੇਗਾ ਨਹੀਂ, ਮੇਰੇ ਤੇ ਨਹੀਂ ਕੰਮ ਸਰਦਾ, ਤੇਰਾ ਹੋਣਾ ਨਹੀਂ ਹੈ। ਤੂੰ ਉਦੋਂ thank you ਕਾਹਦਾ ਕਰਦਾ ਸੀ ਤੂੰ? ਹੁਣ ਤੇਰੇ ਉਹੀ ਐਕਸ਼ਨ ਹੋਣ, ਤੇਰੇ ਐਕਸ਼ਨ thank you ਕਰਨ, ਤੂੰ ਨਾ ਕਰੇ। ਤੇ ਰੱਬ ਨੂੰ ਤੇਰੇ ਐਕਸ਼ਨ thank you ਕਰਨ, ਤੂੰ ਨਮਸਕਾਰ ਇੱਕ ਵਾਰ ਉਹਨੂੰ ਭਾਵੇਂ ਕਰੀ, ਤੇਰੇ ਐਕਸ਼ਨ ਉਹ ਹੁਣ ਜੋ ਚਾਹੁੰਦਾ ਹੈ। ਤੁਹਾਡਾ ਨੌਕਰ, ਤੁਹਾਡਾ ਪੁੱਤਰ ਤੁਹਾਡੀ ਆਗਿਆ ਤਾਂ ਮੰਨਦਾ ਨਹੀਂ, ਪਿਤਾ ਜੀ ਨਮਸਕਾਰ, ਕਿੰਨੀ ਕੁ ਦੇਰ ਸਹਿਣ ਕਰੋਗੇ ਉਹਨੂੰ? ਤੁਸੀਂ ਪਾਣੀ ਦਾ ਗਲਾਸ ਚਾਹੋ, ਮੈਨੂੰ ਪਿਆਸ ਲੱਗੀ ਹੋਵੇ, ਪਿਤਾ ਜੀ ਨਮਸਕਾਰ। ਜੇ ਪਹਿਲੀ ਵਾਰੀ ਲਿਆ ਕੇ ਦੇ ਦੇਵੇ, ਕਿੰਨੀ ਖੁਸ਼ੀ ਮਿਲ ਜਾਏਗੀ। ਤੇ ਉਹ ਨਮਸਕਾਰ ਕਿੰਨੀ ਕੁ ਦੇਰ ਸਹਿਣ ਕਰੇਗਾ? ਉਹਨੂੰ ਗੁੱਸਾ ਚੜ੍ਹ ਜੂਗਾ ਕਿ ਮੈਨੂੰ ਮਜ਼ਾਕ ਕਰਦਾ ਹੈ, ਮੱਥਾ ਟੇਕੀ ਜਾ ਰਿਹਾ, ਮੈਂ ਜੋ ਕਹਿਣਾ ਕਰਨ ਨੂੰ ਤਿਆਰ ਨਹੀਂ ਹੈ। ਤੇ ਉਹ ਪਹਿਲੀ ਵਾਰੀ ਹੁਕਮ ਮੰਨ ਲਵੇ, ਭਾਵੇਂ ਇੱਕ ਵਾਰ ਨਾ ਮੱਥਾ ਟੇਕੇ। ਸਾਡੇ ਐਕਸ਼ਨ ਰੱਬ ਦਾ thank you ਕਰਨ ਜਿਹਨੇ ਇੰਨਾ ਕੁਝ ਦਿੱਤਾ ਹੈ। ਦਿਨ ਰਾਤ ਦੇ ਸੰਸਾਰ ਦੇ ਕੰਮ ਕਾਰ ਵੀ ਸਾਰੇ ਕਰਨੇ ਹੋਏ, ਕੌਣ ਰੋਕਦਾ? ਜਿੰਨੇ ਸਾਡੇ ਉਹਦੇ ਲਈ ਐਕਸ਼ਨ ਹੋਣਗੇ, ਉਹਦੇ ਹੁਕਮ ਅਨੁਸਾਰ ਚੱਲਣ ਦੇ ਹੋਣਗੇ, ਓਨੇ ਉਹਦਾ ਸ਼ੁਕਰਾਨਾ ਉਹ ਹੋਏਗਾ। ਐਕਸ਼ਨਾਂ ਨਾਲ, ਗੱਲਾਂ ਨਾਲ ਨਹੀਂ ਹੋਣਾ। ਜੀਵਨ ਸਾਡਾ ਜਿੰਨਾ ਉਹਦੇ ਲੇਖੇ ਲੱਗੇਗਾ, ਉਹ ਲੇਖੇ ਵਿੱਚ ਹੈ। ਭੱਜ ਕੇ ਜੱਫਾ ਪਾ ਕੇ ਮਿਲੇਗਾ। ਆ ਭਾਈ ਕਨ੍ਹਈਏ ਨੂੰ ਮਿਲਿਆ ਨਹੀਂ ਬਾਹਰ ਫੋਟੋ ਤੋਂ ਦਸਵੇਂ ਪਾਤਸ਼ਾਹ ਦੀ। ਤੇ ਕਰਨ ਨੂੰ ਕੋਈ ਤਿਆਰ ਨਹੀਂ, ਮੇਰੀ ਅਰਦਾਸ ਕਰ ਦਿਓ, ਨਾਮ ਸਿਮਰਨ ਜਪਾ ਹੈ। ਰੱਬ ਨੂੰ ਸੁੰਦਰ ਸਿੰਘ ਦੱਸਦਾ, ਕਦੋਂ ਰੋਕਿਆ ਨਾਮ ਸਿਮਰਨ ਕਰਦਾ? ਜੀਭ ਨਹੀਂ ਚੱਲਦੀ ਕਿ ਕੀ ਨਹੀਂ ਚੱਲਦਾ ਹੈ, ਕਿ ਕਿਹੜੀ ਤਕਲੀਫ ਹੈ, ਕਿ ਸਰੀਰ ਦੀ ਹੈ ਬੂ ਹੁੰਦੀ ਹੈ, ਕਿ ਮਾਲੀ ਹਾਲਤ ਮਾੜੀ ਹੈ, ਕਿਹੜੀ ਮਾੜੀ ਹੈ? ਅਰਦਾਸ ਫਿਰ ਕਾਹਦੀ ਕਰਨੀ ਹੈ? ਤਿਆਰ ਤਾਂ ਸਾਡਾ ਆਪਣਾ ਮਨ ਨਹੀਂ ਹੋਇਆ ਹੈ। ਨਿਰੇ ਪਖੰਡ ਨੇ ਸਾਰੇ। ਥੋੜ੍ਹਾ ਜਿਹਾ ਮੌਕਾ ਮਿਲਿਆ ਤੇ ਦਿਨ ਰਾਤ ਇੱਕ ਕਰ ਦਿੰਦਾ। ਇਹ ਤਾਂ ਮਜ਼ਾਕ ਉਹਦੇ ਨਾਲ, ਸਭ ਕੁਝ ਹੁੰਦੇ ਹੋਏ ਮੇਰੀ ਅਰਦਾਸ ਕਰੋ, ਮੈਂ ਸੇਵਾ ਸਿਮਰਨ ਕਰਾਂ, ਕਰ ਲੇਂਗੇ ਉਹ ਤਾਂ? ਤੇਰਾ ਮਨ ਤਾਂ ਤਿਆਰ ਨਹੀਂ ਹੋਇਆ ਹੈ। ਯਾਰ ਦੱਸ ਵੀ ਆਹ ਰੁਕਾਵਟ ਹੈ, ਪਰੇ ਹੋ ਜਾਵੇ, ਮੈਂ ਤਾਂ ਕਰੂੰਗਾ। ਦੱਸ ਕਿਹੜੀ ਰੁਕਾਵਟ ਹੈ? ਤੰਦਰੁਸਤੀ ਨਹੀਂ ਹੈ ਕਿ ਰੋਟੀ ਨਹੀਂ ਮਿਲਦੀ? ਫਿਰ ਆਹ ਲੱਤਾਂ ਬੰਨ੍ਹ ਕੇ ਸਫ਼ਰ ਨਹੀਂ ਹੋਣਾ ਹੈ। ਤੇ ਥੋੜ੍ਹਾ ਜਿੰਨਾ ਫਰਜ਼ ਹੈ ਪੂਰਾ ਕਰ ਦਿੱਤਾ, ਸ਼ਾਦੀ ਹੋ ਗਈ, ਜੋ ਕੁਛ ਹੋ ਗਿਆ, ਆਪਣੇ ਥਾਂ ਸੈੱਟ ਨੇ ਉਹ। ਫੜ ਰੱਖੋ ਫਿਰ ਬੇਟੇ ਫੜ ਕੇ ਉਹਨੂੰ, ਕੋਈ ਇਹਨਾਂ ਗੱਲਾਂ ਦਾ ਵਾਸਤਾ ਨਹੀਂ। ਬੇਟੇ ਫੜਾਉਣ ਨਹੀਂ ਭੇਜੇ ਤੇ ਉਹ ਤਾਂ ਨਾਮ ਫੜਨ ਭੇਜੇ ਸੀਗੇ, ਲੋਕਾਂ ਦੀ ਸੇਵਾ ਕਰਨ ਲਈ ਭੇਜੇ ਸੀਗੇ। ਬੇਟਿਆਂ ਨੂੰ ਫੜ ਕੇ ਕੌਣ ਤਰਿਆ?